ਆਲਾ ਫੜ ਬਈ ਯਾਰ, ਆਹ ਪੁਲੀ ਟੇਢੀ ਜਿਹੀ ਕਿਵੇਂ ਖੜੀ ਆ?
ਹੂੰ।
ਆਹ ਪੁਲੀ।
ਗਰਾਰੀ ਆ, ਪੁਲੀ ਆ ਇਹ।
ਗਰਾਰੀ।
ਗਰਾਰੀ ਭੈਣ ਟੇਢੀ ਕਿਵੇਂ ਚੱਲੀ ਗਈ?
ਦੇਖਣਾ।
ਮੈਂ ਤਾਂ ਆਪ ਹੁਣ ਝੱਕ ਨਹੀਂ।
ਮੈਂ ਤਾਂ ਆਪ ਹੁਣ ਦੇਖਿਆ।
ਭੈਣ ਦੀ ਚੱਲੀ ਵਾਹਵਾ ਗਈ ਹੈ ਯਾਰ।
ਮੈਂ
ਲੈ ਵੀ, ਜਿਵੇਂ ਕਹਿੰਦਾ ਨਾ ਰੱਬ ਨੇੜੇ ਹੋ ਕੇ ਸੁਣਦਾ ਹੈ। ਤੇ ਭੈਣ ਦੀ ਐਤਕੀ ਝੋਨੇ ਸਾਰਿਆਂ ਨੂੰ ਹੀ ਪਤਾ ਵੀ ਝੋਨੇ ਡਿੱਗੇ ਹੋਏ ਸੀ ਵੀ ਮਸ਼ੀਨਾਂ ਨਾਲ ਉਹ ਬੇਸ਼ੱਕੀ ਹੋਈ ਹੈ ਜਿਹੜੀ ਕਦੇ ਨਾ ਹੋਈ ਹੋਵੇ। ਆਹ ਅਸੈਂਬਲੀ ਦੀ ਨਾ ਉਹ ਹੈ ਕੇਮ ਵਾਲੀ, ਉਹ ਭੈਣ ਦੀ ਗਰਾਰੀ ਜਿਹੜੀ 15 ਦੰਦੇ ਵਾਲੀ ਹੁੰਦੀ ਹੈ। ਇਹ ਨਾ ਕਾਟਰ ਨਿਕਲ ਕੇ ਇਹਦੀ ਟੇਢੀ ਹੋ ਕੇ ਲੱਗ ਗਈ। ਇੱਧਰ ਦਾ ਬੈਰਿੰਗ ਨੇ ਟਾਈਟ ਕਰਤੀ ਸੀ, ਇੱਧਰ ਆ ਪੁਲੀ ਨੇ ਟਾਈਟ ਕਰਤੀ। ਜਿਹੜੀ ਦੀ ਕਾਟਰ ਸੀ, ਕਾਟਰ ਨੇ ਵਿੱਚੋਂ ਮਲ ਦਿੱਤੀ। ਕਾਟਰ ਮਲੀ ਗਈ, ਮਲ ਕੇ ਨਾ ਕਾਟਰ ਇਹ ਤੇ ਟਾਈਟ ਹੋ ਗਈ। ਔਰ ਇਹ ਕਰੀ ਤੈਨੂੰ ਵੀਡੀਓ ਦਿਖਾਵਾਂ ਤੇ ਆਹ ਸੀ ਕਾਟਰ, ਆਹ ਇੱਥੇ ਕਰਕੇ ਆ ਜਾ ਕਾਟਰ ਨੇ ਸੰਨ 'ਚ ਫਸ ਗਈ ਹੋ ਕੇ। ਜਿਵੇਂ ਕਹਿੰਦੇ ਰੱਬ ਨੇੜੇ ਹੋ ਕੇ ਸੁਣਦਾ ਹੈ। ਆਪਣੀ ਰੱਬ ਨੇ ਸੁਣੀ, ਭੈਣ ਦੀ ਟੇਢੀ ਹੋਈ ਚੱਲੀ ਗਈ। ਲੈ ਇੱਥੇ ਵੀ ਟਾਈਟ ਹੋਈ ਖੜੀ ਆ ਪੂਰੀ ਇੱਥੇ। ਆਹ ਕਾਟਰ ਜਮਾ ਸੰਨ 'ਚ, ਇਧਰੋਂ ਬੈਰਿੰਗ ਦੇ ਸੰਨ 'ਚ, ਇਧਰੋਂ ਇਹ ਸੰਨ 'ਚ।
ਚੱਲੀ ਬੜੀ ਹਨਾ ਇਹ, ਚੈਨ ਨਹੀਂ ਵਿੰਗੀ ਹੋਈ।
ਚੈਨ ਨਹੀਂ ਵਿੰਗੀ ਹੁੰਦੀ, ਚੈਨ ਲਹੀ ਨਹੀਂ ਐ ਮੰਨ। ਇਧਰੋਂ ਗਰਾਰੀ ਵੱਢੀ ਗਈ ਥੋੜੀ ਜੀ।
ਹਾਂ
ਆ ਦੇ ਇਧਰਲਾ ਪਾਸਾ ਵੀ ਵੱਢਤਾ ਗਰਾਰੀ ਦਾ, ਉਹ ਵੀ ਵੱਢੀ ਹੋਊ, ਉਹ ਵੱਡੀ ਵੱਢਤੀ, ਪਰ ਚੱਲੀ ਗਈ ਇਹ ਬਿਨਾਂ ਕਾਟਰ ਤੋਂ।
ਹਾਂ,
ਇੰਨੀ ਕੁ ਘੱਟ ਰਹਿੰਦੀ, ਇੰਨੀ ਕੁ।
ਅਗਲੀ ਵੀਡੀਓ 'ਚ ਦਿਖਾ ਦਿੰਦੇ ਆ ਇਹਨੂੰ ਕੱਢ ਕੇ।
ਇੰਨੀ ਕੁ ਘੱਟ ਰਹਿੰਦੀ ਸੀ। ਅੜੇ ਪੱਟ ਕੇ ਦਿਖਾ ਦਿੰਨੇ ਆ। ਉਹ ਹੈਗੀ ਤਾਂ ਰੈਲੀ ਵੀ ਆ, ਹੈਗੀ ਤਾਂ ਰੈਲੀ ਵੀ ਆ। ਆ ਇਧਰੋਂ ਵੀ ਵੱਢੀ ਪਈ ਆ ਨਾ ਕਾਟਰ, ਆਹ ਪੁਲੀ ਵੱਢੀ ਪਈ ਇਧਰੋਂ ਆ ਗਰਾਰੀ।
ਥੋੜੀ ਮਾਰ ਦੇ। ਲੈ ਇਹਦਾ।
ਆਹ ਨਿਕਲੀ ਆ ਕਾਟਰ ਚੋਂ ਗੱਤਾ ਜਾ। ਤੇ ਜਿਵੇਂ ਕਹਿੰਦੇ ਹੁੰਦੇ ਵੀ ਰੱਬ ਨੇੜੇ ਕੋਈ ਸੁਣਦਾ, ਇੱਥੇ ਚੱਲੀ ਗਈ ਐਤਕੀ ਇੰਨੀ ਦੀ ਬਸ ਆਹ ਟੋਟੇ ਦੀ। ਆਹ ਤਾਂ ਹੁਣ ਮਲੀ ਪਈ ਆ, ਤਾਂ ਝਿਰੀ ਦੇ ਵਿੱਚ ਹੀ ਆ ਗਈ ਜਾਣੀ। ਆਹ ਤਾਂ ਜਿਵੇਂ ਕਹਿੰਦੇ ਹੁੰਦੇ ਵੀ ਜਿੰਨ ਆਹ ਹੁਣ ਆਹ ਤਾਂ ਕਾਟਰ ਤਾਂ ਨਾ ਮਾਤਰ ਹੀ ਹੈ ਜਿਹੜੀ ਆਹ ਆ ਗਈ। ਇਹ ਤਾਂ ਹੁਣ ਝਿਰੀ ਦੇ ਬਰਾਬਰ ਹੀ ਆ ਗਈ। ਲੈ ਜਮਾਂ ਝਿਰੀ ਦੇ ਬਰਾਬਰ ਆ ਗਈ ਤੇ ਕਾਟਰ ਵਾਲੇ। ਇਹ ਚੱਲੀ ਤਾਂ ਇਹਦੇ ਸਿਰ ਤੇ ਗਈ ਆ, ਇੰਨੇ ਕਾ ਟੋਪੀ ਸਿਰ ਤੇ। ਕੋਈ ਇੱਧਰ ਤਾਂ ਆਹ ਪੁਲੀ ਆ ਗਈ, ਇੱਧਰ ਬੈਰਿੰਗ ਆ ਗਿਆ। ਗਰਾਰੀ ਆ ਜਿਹੜੀ ਇਹਦੇ ਸੰਨ 'ਚ ਟਾਈਟ ਹੋ ਕੇ ਨਾ, ਐ ਟਾਈਟ ਹੋ ਕੇ ਇੱਥੇ ਚੱਲੀ ਗਈ। ਜਾਣੀ ਜਿਵੇਂ ਜਿਹੜੀ ਆਹ ਪਾਈ ਹੋਈ ਆ, ਆਹ ਗਰਾਰੀ ਆਹ ਵੱਢ ਕੇ ਪਾਈ ਹੋਈ ਆ ਮੇਰੀ, ਆਹ ਕੇ ਆਹ ਦੀ ਕੀ ਕਹਿੰਦੇ ਉਹਨਾਂ ਨੇ, ਪੁਰਾਣੀ ਗਰਾਰੀ ਦੀ ਨਾ ਆਹ ਵੱਢ ਕੇ ਟੇਪਰ ਕਰਕੇ ਪਾਈ ਹੋਈ ਹੈ ਵੀ ਇੱਕ ਪਾਸੇ ਵੱਧ ਆ, ਇੱਕ ਪਾਸੇ ਘੱਟ ਆ। ਇਹ ਇਧਰੋਂ ਘੱਟ ਹੈ, ਇਧਰੋਂ ਵੱਧ ਆ। ਵੀ ਜੇ ਬਾਈ ਚਾਂਸ ਕਟਰ ਨਿਕਲਦੀ ਵੀ ਆ ਤਾਂ ਇੱਥੇ ਐ ਟਾਈਟ ਹੋ ਕੇ ਦੁਬਾਰੇ ਲੱਗ ਗਿਆ। ਇੱਥੋਂ ਕੇਮ ਘੁੰਮ ਗਈ, ਇਹ ਘੁੰਮ ਕੇ ਜਿਹੜਾ ਸੁਰਾਖ ਆ ਉਰੇ ਆ ਗਿਆ। ਉਦੋਂ ਮੁੜ ਕੇ ਜਿਹੜੀ ਕਟਰ ਸੀ, ਆਹ ਕਟਰ ਜਿਹੜੀ ਟੋਪੀ ਸੀ ਮਗਰਲੀ, ਇੱਥੇ ਟਾਈਟ ਹੋ ਗਈ।
ਉਰੇ ਆ ਕੇ ਜਾਣੀ ਚੌੜੇ ਥਾਂ ਜਾ ਕੇ ਟਾਈਟ ਹੋ ਗਈ। ਇਧਰੋਂ ਪੁਲੀ, ਇਧਰੋਂ ਗਰਾਰੀ ਹੈ ਜਿਹੜੀ ਵਾਇਰਿੰਗ ਨੇ ਟਾਈਟ ਕਰਤੀ, ਤਾਂ ਹੋ ਗਿਆ ਢਾਂਚਾ ਇਹ। ਨਹੀਂ ਤਾਂ ਜਿਵੇਂ ਸਾਈਜ਼ ਕਿੰਨਾ ਲੈ ਭੈਣ ਕਿੱਥੇ ਚੱਲਦੀ ਆ, ਇੰਨੀ ਉਹ ਚੱਲੀ ਜਾਂਦੀ ਆ ਵੀ ਜਾਣੀ ਸੀਜ਼ਨ ਐਂ ਲਾਤਾ, ਜਿਵੇਂ ਰੱਬ ਨੇੜੇ ਹੋ ਕੇ ਸੁਣਦਾ ਐਂ ਸੀਜ਼ਨ ਲਾਤਾ ਐਂ। ਨਾਲੇ ਝੋਨੇ ਕਿੰਨੇ ਡਿੱਗੇ ਹੋਏ ਸੀ, ਸਾਰਿਆਂ ਨੂੰ ਪਤਾ, ਝੋਨਿਆਂ ਦਾ ਬੁਰਾ ਹਾਲ ਸੀ।